ਕੀ ਹੋਇਆ ਜਦੋਂ ਇੱਕ ਸੌ ਦਸ ਕਿੱਲਿਆਂ ਦੇ ਮਾਲਕ ਮੁੰਡੇ ਵਾਲਿਆਂ ਦਾ ਰਿਸ਼ਤਾ ਘਰੇ ਆਉਂਦਾ ਹੈ? ਮਾਮੀ ਦੀਆਂ ਦੋਨੇ ਕੁੜੀਆਂ ਸੱਜ ਸਮਰ ਕੇ ਸਾਹਮਣੇ ਬੈਠੀਆਂ ਹਨ, ਲੇਕਿਨ ਮੁੰਡੇ ਵਾਲਿਆਂ ਨੂੰ ਪਸੰਦ ਵੀ ਤਾਂ ਆਈ ਕੌਣ? ਰਸੋਈ ਦੇ ਵਿੱਚ ਨੌਕਰਾਣੀਆਂ ਦੇ ਵਾਂਗ ਕੰਮ ਕਰ ਰਹੀ ਇੱਕ ਸਿੱਧੀ ਸਾਦੀ ਭਾਣਜੀ, ਜੋ ਕਿ ਆਪਣੇ ਮਾਮੇ ਦੇ ਘਰ ਰਹਿੰਦੀ ਹੈ, ਨਾ ਪਿਤਾ ਹੈ ਨਾ ਮਾਤਾ, ਅਨਾਥ ਬੱਚੀ ਪਕੌੜੇ ਤਲ ਰਹੀ ਹੈ। ਲੇਕਿਨ ਜਿਵੇਂ ਹੀ ਮਾਮੀ ਨੂੰ ਪਤਾ ਲੱਗਿਆ ਨਾ ਵੀ ਇੰਨੇ ਅਮੀਰ ਘਰ ਨੇ ਮੇਰੀ ਭਾਣਜੀ ਨੂੰ ਪਸੰਦ ਕਰ ਲਿਆ ਏ, ਮੇਰੀਆਂ ਕੁੜੀਆਂ ਨੂੰ ਪਸੰਦ ਨਹੀਂ ਕੀਤਾ, ਇਨਕਾਰ ਕਰ ਦਿੱਤਾ ਹੈ ਵਿਆਹ ਤੋਂ, ਤਾਂ ਇੱਕਦਮ ਅਚਾਨਕ ਅੱਗ ਬਬੂਲਾ ਹੋ ਕੇ ਰਸੋਈ ਦੇ ਵੱਲ ਜਾਂਦੀ ਹੈ। ਰਸੋਈ ਦੇ ਵਿੱਚ ਜਾ ਕੇ ਕੁਝ ਨਹੀਂ ਸੋਚਦੀ, ਉਹੀ ਪਕੌੜਿਆਂ ਵਾਲਾ ਤੇਲ ਆਪਣੀ ਹੀ ਭਾਣਜੀ ਦੇ ਮੂੰਹ ਦੇ ਉੱਪਰ ਡੋਲ ਦਿੰਦੀ ਹੈ। ਗਰਮ ਗਰਮ ਤੇਲ ਜਦੋਂ ਭਾਣਜੀ ਦੇ ਮੂੰਹ ਤੇ ਪਿਆ ਨਾ, ਵਿਚਾਰੀ ਦਾ ਮੂੰਹ ਸੜ ਕੇ ਬਿਲਕੁਲ ਉੱਬਲ ਪੈਂਦਾ ਹੈ, ਚੀਖ ਮਾਰਦੀ ਹੈ, ਤੜਪ ਉੱਠਦੀ ਹੈ। ਅਚਾਨਕ ਮਾਮੀ ਬੋਲਦੀ ਹੈ, ਜੇਕਰ ਤੈਨੂੰ ਚੰਗਾ ਘਰ ਵਾਲਾ ਮਿਲ ਗਿਆ ਨਾ, ਮੇਰੀਆਂ ਕੁੜੀਆਂ ਨੂੰ ਕੌਣ ਪੁੱਛੇਗਾ? ਜੇਕਰ ਤੇਰੀ ਵਰਗੀ ਦੇ ਭਾਗ ਬਦਲ ਗਏ ਤਾਂ ਮੇਰੇ ਵਾਲੀਆਂ ਤਾਂ ਥੱਲੇ ਰੁਲ ਜਾਣਗੀਆਂ। ਤੂੰ ਉੱਚੀ ਹੋ ਗਈ, ਅਸੀਂ ਤਾਂ ਨੀਵੇਂ ਰਹਿ ਜਾਂਗੇ ਨਾ। ਅਚਾਨਕ ਉਸ ਦੀਆਂ ਚੀਕਾਂ ਸੁਣ ਕੇ ਸਾਰਾ ਪਰਿਵਾਰ ਇਕੱਠਾ ਹੋ ਜਾਂਦਾ ਹੈ। ਲੇਕਿਨ ਮੌਕੇ ਦੇ ਉੱਪਰ ਮੁੰਡੇ ਵਾਲਿਆਂ ਨੇ ਜੋ ਫੈਸਲਾ ਕੀਤਾ ਹੈ ਨਾ, ਜੋ ਉਸ ਮਾਮੀ ਦੇ ਨਾਲ ਕੀਤਾ ਹੈ, ਜੋ ਉਸ ਔਰਤ ਨੂੰ ਸਬਕ ਸਿਖਾਇਆ ਹੈ, ਦੇਖ ਕੇ ਸਾਰਿਆਂ ਦੇ ਹੋਸ਼ ਉੱਡ ਗਏ ਹਨ। ਕੱਲਾ ਕੱਲਾ ਹੈਰਾਨ ਰਹਿ ਗਿਆ ਹੈ, ਸਾਰੇ ਦੰਦਾਂ ਤਲੇ ਉਂਗਲਾਂ ਚਬਾ ਰਹੇ ਹਨ। ਕੀ ਕੀਤਾ ਹੈ ਉਸ ਪਰਿਵਾਰ ਨੇ? ਕੌਣ ਸੀ ਉਹ ਮਜਬੂਰ ਅਨਾਥ ਲੜਕੀ ਜਿਸ ਨਾਲ ਬਾਅਦ ਵਿੱਚ ਕੀ ਹੋਇਆ, ਜਾਣਨ ਦੇ ਲਈ ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ, ਪੂਰੀ ਗੱਲ ਦੱਸਾਂਗੇ। ਹਾਂਜੀ, ਅੱਜ ਦਾ ਦਿਨ ਪਿੰਡ ਫੁੱਲਾਂ ਵਾਲੀ ਦੀ ਹਰ ਗਲੀ ਦੇ ਵਿੱਚ ਚਰਚਾ ਦਾ ਵਿਸ਼ਾ ਹੈ। ਸੂਰਜ ਦੀਆਂ ਕਿਰਨਾਂ ਸਿੱਧੀਆਂ ਪਿੰਡ ਦੇ ਕੱਚੇ ਘਰਾਂ ਤੇ ਪੈ ਰਹੀਆਂ ਹਨ, ਪਰ ਅਜੀਬ ਗੱਲ ਇਹ ਹੈ ਕਿ ਹਵਾ ਦੇ ਵਿੱਚ ਗਰਮੀ ਦੇ ਬਾਵਜੂਦ ਇੱਕ ਖਾਸ ਤਰ੍ਹਾਂ ਦੀ ਤਣਾਅ ਭਰੀ ਠੰਡਕ ਮਹਿਸੂਸ ਹੋ ਰਹੀ ਹੈ, ਜਿਵੇਂ ਆਉਣ ਵਾਲੇ ਕਿਸੇ ਵੱਡੇ ਤੂਫਾਨ ਤੋਂ ਪਹਿਲਾਂ ਦੀ ਚੁੱਪ ਹੋਵੇ। ਇੱਕ ਅਮੀਰ ਪਰਿਵਾਰ ਦੇ ਇਕਲੌਤੇ ਲੰਡਨ ਤੋਂ ਪੜ੍ਹੇ ਪੁੱਤਰ ਜੁਗਰਾਜ ਸਿੰਘ ਦਾ ਰਿਸ਼ਤਾ ਦੇਖਣ ਆ ਰਿਹਾ ਸੀ। ਉਹ ਪਰਿਵਾਰ ਜਿਸ ਦੇ ਨਾਮ ਤੇ ਪੂਰੇ ਪਿੰਡ ਦੀ ਅੱਧੇ ਤੋਂ ਵੱਧ ਜ਼ਮੀਨ, ਯਾਨੀ ਤਕਰੀਬਨ ਇੱਕ ਸੌ ਦਸ ਕਿੱਲੇ ਜ਼ਮੀਨ ਨਾਮ ਬੋਲਦੀ ਹੈ ਅਤੇ ਜਿਨ੍ਹਾਂ ਦੀ ਸ਼ੋਹਰਤ ਦੂਰ ਦੂਰ ਤੱਕ ਫੈਲੀ ਹੈ, ਜਿਨ੍ਹਾਂ ਦੀ ਕੋਠੀ ਇੱਕ ਦੋ ਕਿਲੋਮੀਟਰ ਦੂਰੋਂ ਹੀ ਦਿਖ ਜਾਂਦੀ ਹੈ। ਇਸ ਰਿਸ਼ਤੇ ਨੇ ਪੂਰੇ ਇਲਾਕੇ ਦੇ ਵਿੱਚ ਹਲਚਲ ਮਚਾ ਦਿੱਤੀ ਹੈ। ਖਾਸ ਕਰਕੇ ਸਾਡੇ ਘਰ ਦੇ ਵਿੱਚ ਇੰਨੇ ਵੱਡੇ ਘਰ ਦਾ ਰਿਸ਼ਤਾ, ਉਹ ਵੀ ਇੱਕ ਮਾਮੂਲੀ ਘਰ ਦੇ ਵਿੱਚ ਹੋਣ ਜਾ ਰਿਹਾ ਹੈ। ਸਾਡੇ ਘਰ ਦੇ ਵਿੱਚ ਰੌਣਕ ਨਹੀਂ, ਬਲਕਿ ਇੱਕ ਅਜੀਬ ਜਿਹੀ ਤਣਾਅ ਵਾਲੀ ਚੁੱਪ ਛਾਈ ਸੀ, ਜਿਸ ਨੂੰ ਸਿਰਫ ਰਸੋਈ ਦੇ ਵਿੱਚੋਂ ਆਉਂਦੀਆਂ ਪਕੌੜੇ ਤਲਣ ਦੀਆਂ ਛਣ ਛਣ ਦੀਆਂ ਆਵਾਜ਼ਾਂ ਹੀ ਤੋੜ ਰਹੀਆਂ ਸਨ। ਮੈਂ ਪ੍ਰੀਤ ਅਨਾਥ ਸੀ। ਮੇਰੀ ਜ਼ਿੰਦਗੀ ਦਾ ਰੰਗ ਬਚਪਨ ਤੋਂ ਹੀ ਫਿੱਕਾ ਸੀ। ਮੇਰੇ ਮਾਪੇ ਇੱਕ ਦਰਦਨਾਕ ਸੜਕ ਹਾਦਸੇ ਵਿੱਚ ਗੁਜ਼ਰ ਚੁੱਕੇ ਸਨ ਜਦੋਂ ਮੈਂ ਸਿਰਫ ਅੱਠ ਸਾਲ ਦੀ ਸੀ ਅਤੇ ਦੁਨੀਆ ਦੀ ਸਮਝ ਵੀ ਨਹੀਂ ਸੀ। ਉਦੋਂ ਤੋਂ ਮਾਮਾ ਮਾਮੀ ਨੇ ਮੈਨੂੰ ਆਪਣੇ ਘਰ ਰੱਖ ਲਿਆ, ਪਰ ਇਹ ਘਰ ਮੇਰਾ ਕਦੇ ਨਹੀਂ ਬਣ ਸਕਿਆ। ਮਾਮੀ ਬਲਜੀਤ ਕੌਰ ਦੀਆਂ ਨਜ਼ਰਾਂ ਵਿੱਚੋਂ ਮੈਂ ਸਿਰਫ ਇੱਕ ਬੋਝ ਸੀ, ਇੱਕ ਅਣਚਾਹੀ ਜ਼ਿੰਮੇਵਾਰੀ ਜਿਸ ਤੋਂ ਉਹ ਜਿੰਨੀ ਜਲਦੀ ਹੋ ਸਕੇ ਛੁਟਕਾਰਾ ਪਾਉਣਾ ਚਾਹੁੰਦੀ ਸੀ।
ਮੇਰੇ ਹੱਥ ਆਪਣੇ ਆਪ ਚੱਲ ਰਹੇ ਸਨ, ਜਿਵੇਂ ਉਹਨਾਂ ਨੂੰ ਦਰਦ ਦੀ ਆਦਤ ਹੋ ਗਈ ਹੋਵੇ। ਗਰਮ ਤੇਲ ਦੀ ਚੁੱਭਦੀ ਗਰਮੀ ਮੇਰੇ ਚਿਹਰੇ ਤੇ ਪੈ ਰਹੀ ਸੀ ਅਤੇ ਮੇਰੇ ਮੱਥੇ ਤੇ ਪਸੀਨੇ ਦੀਆਂ ਬੂੰਦਾਂ ਜਮ੍ਹਾਂ ਹੋ ਰਹੀਆਂ ਸਨ। ਮੇਰੀ ਸਧਾਰਨ ਸੂਤੀ ਸਲਵਾਰ ਕਮੀਜ਼ ਪਸੀਨੇ ਨਾਲ ਭਿੱਜੀ ਸੀ, ਜਿਸ ਤੇ ਕਈ ਥਾਵਾਂ ਤੋਂ ਧਾਗੇ ਨਿਕਲੇ ਹੋਏ ਸਨ। ਮੇਰੇ ਵਾਲ ਬੇਤਰਤੀਬੇ ਸਨ ਅਤੇ ਚਿਹਰਾ ਤੇਲ ਦੀ ਭਾਫ਼ ਨਾਲ ਕਾਲਾ ਹੋ ਗਿਆ ਸੀ। ਮੇਰੇ ਦਿਲ ਵਿੱਚ ਇੱਕ ਭਾਰੀਪਨ ਸੀ, ਇੱਕ ਅਣਦੱਸੀ ਪੀੜ, ਜਿਵੇਂ ਕੋਈ ਵੱਡਾ ਪੱਥਰ ਸੀਨੇ ਤੇ ਪੈ ਗਿਆ ਹੋਵੇ। ਮਾਮੀ ਦੀਆਂ ਕੌੜੀਆਂ ਗੱਲਾਂ ਹਰ ਵੇਲੇ ਮੇਰੇ ਕੰਨਾਂ ਦੇ ਵਿੱਚ ਗੂੰਜਦੀਆਂ ਰਹਿੰਦੀਆਂ, ਜਿਵੇਂ ਕਿਤੇ ਦੂਰੋਂ ਕੋਈ ਜ਼ਹਿਰੀਲਾ ਤੀਰ ਚਲਾ ਰਿਹਾ ਹੋਵੇ ਜੋ ਸਿੱਧਾ ਦਿਲ ਨੂੰ ਚੀਰਦਾ ਸੀ। "ਹੋਰ ਤੇਲ ਪਾ, ਕੀ ਸਾਰਾ ਦਿਨ ਇੱਥੇ ਬੈਠੀ ਰਹੇਂਗੀ? ਹੱਥ ਤੋਰ ਜਲਦੀ ਜਲਦੀ।" ਮਾਮੀ ਬਲਜੀਤ ਕੌਰ ਦੀ ਤਿੱਖੀ ਕੌੜੀ ਆਵਾਜ਼ ਨੇ ਮੈਨੂੰ ਚੌਂਕਾ ਦਿੱਤਾ। ਉਹ ਰਸੋਈ ਦੇ ਦਰਵਾਜ਼ੇ ਤੇ ਖੜ੍ਹੀ ਸੀ। ਉਸ ਦੇ ਚਿਹਰੇ ਤੇ ਬੇਚੈਨੀ ਅਤੇ ਗੁੱਸਾ ਸਾਫ਼ ਦਿਖਾਈ ਦੇ ਰਿਹਾ ਸੀ, ਜਿਵੇਂ ਕਿਸੇ ਸ਼ਿਕਾਰੀ ਦੀਆਂ ਅੱਖਾਂ ਹੋਣ। ਉਹਨਾਂ ਨੇ ਆਪਣੇ ਸਿਰ ਤੇ ਭਾਰੀ ਫੁਲਕਾਰੀ ਦਾ ਦੁਪੱਟਾ ਲਿਆ ਸੀ। ਉਹਨਾਂ ਦਾ ਨਵਾਂ ਸੂਟ ਉਹਨਾਂ ਦੀ ਝੂਠੀ ਰਈਸੀ ਨੂੰ ਦਰਸਾ ਰਿਹਾ ਸੀ। ਉਹਨਾਂ ਦੇ ਆਪਣੇ ਦੋ ਬੇਟੀਆਂ ਸਨ, ਮਨਪ੍ਰੀਤ ਅਤੇ ਸਿਮਰਨ, ਜਿਨ੍ਹਾਂ ਨੂੰ ਉਹ ਜਾਨ ਤੋਂ ਵੱਧ ਪਿਆਰ ਕਰਦੇ ਸਨ। ਨਵੇਂ ਕੱਪੜੇ, ਵਧੀਆ ਖਾਣਾ ਅਤੇ ਹਰ ਤਰ੍ਹਾਂ ਦੀ ਆਜ਼ਾਦੀ ਦਿੰਦੇ। ਅੱਜ ਉਹ ਦੋਵੇਂ ਵੀ ਤਿਆਰ ਹੋ ਕੇ ਬੈਠੀਆਂ ਸਨ। ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਤੇ ਉਮੀਦ ਸੀ, ਪਰ ਉਹਨਾਂ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹਾ ਘਮੰਡ ਸੀ ਜੋ ਮੇਰੇ ਚਿਹਰੇ ਤੋਂ ਕੋਹਾਂ ਦੂਰ ਸੀ। ਮਾਮੀ ਨੇ ਮੇਰੇ ਵੱਲ ਤੱਕਿਆ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਨਫ਼ਰਤ ਸੀ ਜੋ ਮੈਂ ਕਦੇ ਸਮਝ ਨਹੀਂ ਸਕੀ ਸੀ। ਉਸ ਨੂੰ ਹਮੇਸ਼ਾ ਲੱਗਦਾ ਸੀ ਕਿ ਮੈਂ ਉਸ ਦੀਆਂ ਬੇਟੀਆਂ ਦੀ ਥਾਂ ਖੋਹ ਰਹੀ ਹਾਂ ਜਾਂ ਉਸ ਦੇ ਘਰ ਤੇ ਬੋਝ ਬਣ ਰਹੀ ਹਾਂ। "ਜਲਦੀ ਕਰ, ਉਹ ਬਸ ਆਉਂਦੇ ਹੀ ਹੋਣਗੇ ਤੇ ਤੂੰ ਕਿਤੇ ਨਜ਼ਰ ਨਾ ਆਈਂ, ਸਮਝੀ? ਬਸ ਲੁਕ ਕੇ ਰਹੀਂ, ਆਪਣਾ ਕੰਮ ਕਰੀਂ, ਆਪਣੀ ਇਹ ਸੂਰਤ ਕਿਸੇ ਨੂੰ ਨਾ ਦਿਖਾਈਂ। ਤੇਰੇ ਵਰਗਿਆਂ ਅਨਾਥਾਂ ਲਈ ਤਾਂ ਇਹ ਕੰਮ ਨੇ, ਰਸੋਈ ਵਿੱਚ ਬੈਠ ਕੇ ਬਸ ਮਿਹਨਤ ਕਰਨਾ।" ਮੇਰਾ ਦਿਲ ਡੂੰਘਾ ਜ਼ਖਮੀ ਹੋ ਗਿਆ। ਉਹਨਾਂ ਦੇ ਇਹ ਸ਼ਬਦ ਮੇਰੇ ਲਈ ਨਵੇਂ ਨਹੀਂ ਸਨ, ਇਹ ਤਾਂ ਮੇਰੀ ਰੋਜ਼ ਦੀ ਜ਼ਿੰਦਗੀ ਦਾ ਹਿੱਸਾ ਸਨ, ਪਰ ਹਰ ਵਾਰ ਇਹ ਦਿਲ ਨੂੰ ਚੀਰ ਜਾਂਦੇ। ਮੈਂ ਚੁੱਪ ਹੋ ਕੇ ਆਪਣੇ ਕੰਮ ਵਿੱਚ ਲੱਗ ਗਈ। ਮੈਂ ਸੋਚਿਆ, ਕਾਸ਼ ਮੇਰੀ ਜ਼ਿੰਦਗੀ ਵਿੱਚ ਵੀ ਕੋਈ ਖੁਸ਼ੀ ਦਾ ਪਲ ਆਵੇ, ਜਿੱਥੇ ਮੈਂ ਵੀ ਮਹਿਸੂਸ ਕਰ ਸਕਾਂ ਕਿ ਮੈਂ ਕਿਸੇ ਲਈ ਖਾਸ ਹਾਂ। ਥੋੜ੍ਹੀ ਦੇਰ ਬਾਅਦ ਪਿੰਡ ਦੀ ਧੂੜ ਭਰੀ ਸੜਕ ਤੇ ਇੱਕ ਚਮਕਦਾਰ ਕਾਲੇ ਰੰਗ ਦੀ ਲਗਜ਼ਰੀ ਕਾਰ ਆ ਕੇ ਘਰ ਦੇ ਸਾਹਮਣੇ ਰੁਕੀ। ਕਾਰ ਦੀ ਤੇਜ਼ ਰਫ਼ਤਾਰ ਨੇ ਪਿੰਡ ਦੀ ਸ਼ਾਂਤੀ ਨੂੰ ਭੰਗ ਕਰ ਦਿੱਤਾ। ਜੁਗਰਾਜ ਸਿੰਘ ਆਪਣੇ ਮਾਤਾ-ਪਿਤਾ ਸਰਦਾਰ ਬਲਦੇਵ ਸਿੰਘ ਅਤੇ ਸਰਦਾਰਨੀ ਪ੍ਰੀਤਮ ਕੌਰ ਨਾਲ ਆਇਆ ਸੀ। ਉਹਨਾਂ ਦਾ ਚਿਹਰਾ ਬੜਾ ਸ਼ਾਂਤ ਅਤੇ ਰੋਹਬਦਾਰ ਸੀ, ਪਰ ਉਹਨਾਂ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਨਿਮਰਤਾ ਸੀ ਜੋ ਉਹਨਾਂ ਦੀ ਅਮੀਰੀ ਦੇ ਬਾਵਜੂਦ ਉਹਨਾਂ ਨੂੰ ਬਾਕੀ ਅਮੀਰਾਂ ਤੋਂ ਵੱਖਰਾ ਕਰਦੀ ਸੀ। ਉਹਨਾਂ ਦੇ ਚਿਹਰਿਆਂ ਤੇ ਖਾਸ ਤਰ੍ਹਾਂ ਦੀ ਗੰਭੀਰਤਾ, ਜਿਵੇਂ ਉਹ ਸਿਰਫ ਰਿਸ਼ਤਾ ਦੇਖਣ ਨਹੀਂ, ਬਲਕਿ ਕਿਸੇ ਡੂੰਘੀ ਖੋਜ ਤੇ ਆਏ ਹੋਣ। ਮਾਮੀ ਨੇ ਉਹਨਾਂ ਦਾ ਭਰਪੂਰ ਸਵਾਗਤ ਕੀਤਾ। ਉਸ ਦੇ ਚਿਹਰੇ ਤੇ ਝੂਠੀ ਮੁਸਕਰਾਹਟ ਸੀ ਜੋ ਉਸ ਦੀ ਖੁਸ਼ੀ ਨਾਲੋਂ ਵੱਧ ਲਾਲਚ ਨੂੰ ਦਰਸਾ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਸੌ ਦਸ ਕਿੱਲੇ ਜ਼ਮੀਨ ਦੀ ਚਮਕ ਸਾਫ਼ ਦਿਖਾਈ ਦੇ ਰਹੀ ਸੀ। "ਆਓ ਸਰਦਾਰ ਜੀ, ਆਓ ਸਰਦਾਰਨੀ ਜੀ, ਤੁਹਾਡਾ ਹੀ ਘਰ ਹੈ। ਮਨਪ੍ਰੀਤ, ਸਿਮਰਨ, ਜਲਦੀ ਆਓ ਇੱਧਰ ਬੇਟੀਆਂ, ਮਹਿਮਾਨ ਆ ਗਏ ਹਨ। ਮਨਪ੍ਰੀਤ ਤੇ ਸਿਮਰਨ, ਜੋ ਪਹਿਲਾਂ ਹੀ ਤਿਆਰ ਬੈਠੀਆਂ ਸਨ, ਬੜੇ ਅਦਬ ਨਾਲ ਉਹਨਾਂ ਅੱਗੇ ਚਾਹ ਪਾਣੀ ਦੀ ਟਰੇ ਰੱਖਣ ਆ ਗਈਆਂ। ਉਹਨਾਂ ਨੇ ਵਧੀਆ ਸੂਟ ਪਾਏ ਸਨ ਅਤੇ ਉਹਨਾਂ ਦੇ ਚਿਹਰਿਆਂ ਤੇ ਮੇਕਅਪ ਦੀ ਇੱਕ ਮੋਟੀ ਪਰਤ ਸੀ। ਮਾਮੀ ਉਹਨਾਂ ਦੀਆਂ ਸਿਫਤਾਂ ਦੇ ਪੁਲ ਬਣ ਰਹੀ ਸੀ। ਮੇਰੀਆਂ ਕੁੜੀਆਂ ਤਾਂ ਕਿੰਨੀਆਂ ਸੋਹਣੀਆਂ ਅਤੇ ਗੁਣਵਾਨ ਹਨ। ਮਨਪ੍ਰੀਤ ਨੂੰ ਸਾਰੇ ਘਰੇਲੂ ਕੰਮ ਆਉਂਦੇ ਹਨ ਅਤੇ ਸਿਮਰਨ ਤਾਂ ਬੜੀ ਸਿਆਣੀ ਹੈ, ਲੰਡਨ ਦੇ ਵਿੱਚ ਪੜ੍ਹਨ ਦੇ ਸੁਪਨੇ ਦੇਖਦੀ ਹੈ। ਜੁਗਰਾਜ ਸਿੰਘ ਨੇ ਸਭ ਨੂੰ ਧਿਆਨ ਨਾਲ ਦੇਖਿਆ। ਉਸ ਦੇ ਚਿਹਰੇ ਤੇ ਇੱਕ ਹਲਕੀ ਜਿਹੀ ਮੁਸਕਰਾਹਟ ਸੀ, ਜਿਵੇਂ ਕਿ ਪਹਿਲਾਂ ਵੀ ਕਈ ਰਿਸ਼ਤੇ ਦੇਖਣ ਗਿਆ ਹੋਵੇ, ਲੇਕਿਨ ਮਨ ਨੂੰ ਇੱਕ ਵੀ ਨਹੀਂ ਪਾਈ। ਕਈ ਥਾਂ ਤੇ ਹਰ ਜਗ੍ਹਾ ਜਿੱਥੇ ਵੀ ਉਸਦੇ ਮਾਤਾ-ਪਿਤਾ ਨਾਲ ਚੱਲਣ ਨੂੰ ਕਹਿੰਦੇ, ਉੱਥੇ ਆਏ ਹੈ। ਅੱਜ ਸ਼ਾਇਦ ਮਾਤਾ-ਪਿਤਾ ਵੀ ਅੱਕ ਚੁੱਕੇ ਹਨ ਵੀ ਇੰਨੀਆਂ ਜਗ੍ਹਾ ਚਲੇ ਗਏ ਹਾਂ, ਮੁੰਡੇ ਨੂੰ ਕੁਝ ਵੀ ਪਸੰਦ ਨਹੀਂ ਆਂਦਾ। ਉਹ ਮਨਪ੍ਰੀਤ ਤੇ ਸਿਮਰਨ ਨਾਲ ਗੱਲਾਂ ਕਰਦਾ ਰਿਹਾ, ਉਹਨਾਂ ਦੀਆਂ ਗੱਲਾਂ ਸੁਣਦਾ ਰਿਹਾ, ਪਰ ਉਸ ਦਾ ਧਿਆਨ ਬਾਰ-ਬਾਰ ਰਸੋਈ ਦੇ ਵਿੱਚ ਜਾ ਰਿਹਾ ਸੀ, ਜਿੱਥੋਂ ਪਕੌੜਿਆਂ ਦੀ ਤਾਜ਼ੀ ਖੁਸ਼ਬੂ ਆ ਰਹੀ ਸੀ। ਉਸਨੇ ਮਹਿਸੂਸ ਕੀਤਾ ਵੀ ਕੋਈ ਹੋਰ ਵੀ ਹੈ ਜਿਸ ਦੀ ਮਿਹਨਤ ਦੀ ਖੁਸ਼ਬੂ ਆ ਰਹੀ ਹੈ, ਪਰ ਉਹ ਦਿਖਾਈ ਨਹੀਂ ਦੇ ਰਿਹਾ। ਅੰਕਲ ਜੀ, ਜੁਗਰਾਜ ਸਿੰਘ ਨੇ ਬੜੀ ਨਿਮਰਤਾ ਨਾਲ ਕਿਹਾ, ਮੈਨੂੰ ਲੱਗਦਾ ਹੈ ਵੀ ਜੀਵਨ ਸਾਥੀ ਦਾ ਹੁਨਰ ਸਿਰਫ ਘਰੇਲੂ ਕੰਮਾਂ ਤੱਕ ਸੀਮਿਤ ਨਹੀਂ ਹੋਣਾ ਚਾਹੀਦਾ। ਉਸ ਵਿੱਚ ਆਤਮ ਵਿਸ਼ਵਾਸ, ਸਮਝਦਾਰੀ ਅਤੇ ਇੱਕ ਸਾਫ਼ ਦਿਲ ਹੋਣਾ ਚਾਹੀਦਾ ਹੈ। ਜੀਵਨ ਦੇ ਵਿੱਚ ਅਸਲ ਖੂਬਸੂਰਤੀ ਰੂਹ ਦੀ ਹੁੰਦੀ ਹੈ। ਉਸ ਦੀ ਗੱਲ ਸੁਣ ਕੇ ਮਾਮੀ ਥੋੜੀ ਹੈਰਾਨ ਹੋਈ। ਉਸ ਨੂੰ ਲੱਗਿਆ ਵੀ ਸ਼ਾਇਦ ਜੁਗਰਾਜ ਸਿੰਘ ਆਧੁਨਿਕ ਵਿਚਾਰਾਂ ਵਾਲਾ ਹੈ ਅਤੇ ਮਨਪ੍ਰੀਤ ਲਈ ਚੰਗਾ ਹੋ ਸਕਦਾ ਹੈ। ਕੁਝ ਦੇਰ ਬਾਅਦ ਜੁਗਰਾਜ ਸਿੰਘ ਨੇ ਪਿਆਸੇ ਹੋਣ ਦਾ ਬਹਾਨਾ ਕੀਤਾ ਅਤੇ ਪਾਣੀ ਮੰਗਿਆ। ਮਾਮੀ ਨੇ ਤੁਰੰਤ ਮਨਪ੍ਰੀਤ ਨੂੰ ਕਿਹਾ, ਜਾ ਬੇਟੀ, ਜਲਦੀ ਪਾਣੀ ਲੈ ਆ। ਪਰ ਜਦੋਂ ਮਨਪ੍ਰੀਤ ਪਾਣੀ ਲੈਣ ਰਸੋਈ ਦੇ ਵਿੱਚ ਗਈ ਤਾਂ ਜੁਗਰਾਜ ਸਿੰਘ ਦੀਆਂ ਨਜ਼ਰਾਂ ਰਸੋਈ ਦੇ ਅੰਦਰ ਪਈਆਂ। ਉਸਨੇ ਦੇਖਿਆ ਵੀ ਪ੍ਰੀਤ ਚੁੱਪਚਾਪ ਪਕੌੜੇ ਤਲ ਰਹੀ ਹੈ। ਉਸਦੇ ਚਿਹਰੇ ਤੇ ਪਸੀਨਾ ਸੀ, ਪਰ ਉਸਦੇ ਹੱਥਾਂ ਦੇ ਵਿੱਚ ਅਜੀਬ ਜਿਹੀ ਲਗਨ। ਉਸਦੀ ਸਾਦਗੀ ਤੇ ਮਿਹਨਤ ਬਿਨਾਂ ਕਿਸੇ ਸ਼ਿੰਗਾਰ ਦੇ ਉਸ ਨੂੰ ਖਿੱਚ ਰਹੀ ਸੀ। ਜੁਗਰਾਜ ਸਿੰਘ ਨੇ ਮਨਪ੍ਰੀਤ ਨੂੰ ਰੋਕ ਕੇ ਪ੍ਰੀਤ ਨੂੰ ਪਾਣੀ ਲਿਆਉਣ ਦਾ ਇਸ਼ਾਰਾ ਕੀਤਾ। ਮੈਂ ਡਰਦੀ ਹੋਈ ਪਾਣੀ ਦਾ ਗਲਾਸ ਲੈ ਕੇ ਬਾਹਰ ਆ ਗਈ। ਮੇਰਾ ਚਿਹਰਾ ਤੇਲ ਦੀ ਭਾਫ ਅਤੇ ਪਸੀਨੇ ਨਾਲ ਭਿੱਜਿਆ ਸੀ ਅਤੇ ਵਾਲ ਬਿਖਰੇ ਹੋਏ ਸਨ। ਮੈਂ ਉਸ ਨੂੰ ਪਾਣੀ ਦਾ ਗਲਾਸ ਦਿੱਤਾ ਅਤੇ ਮੇਰੇ ਹੱਥ ਕੰਬ ਰਹੇ ਸਨ। ਜੁਗਰਾਜ ਸਿੰਘ ਨੇ ਗਲਾਸ ਫੜਿਆ ਅਤੇ ਉਸ ਦੀਆਂ ਅੱਖਾਂ ਮੇਰੇ ਚਿਹਰੇ ਤੇ ਪੈ ਗਈਆਂ। ਉਸਨੇ ਮੇਰੀਆਂ ਮਾਸੂਮ ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਉਦਾਸੀ ਅਤੇ ਨਿਰਾਸ਼ਾ ਦੇਖੀ, ਪਰ ਉਸ ਦੇ ਵਿੱਚ ਇੱਕ ਚਮਕ ਵੀ ਸੀ, ਜਿਵੇਂ ਇੱਕ ਬੁਝੀ ਹੋਈ ਲਾਟ ਹੋਵੇ। ਉਸ ਨੂੰ ਮੇਰੇ ਚਿਹਰੇ ਤੇ ਲਾਚਾਰੀ ਅਤੇ ਉਦਾਸੀ ਸਾਫ਼ ਦਿਖਾਈ ਦੇ ਰਹੀ ਸੀ ਅਤੇ ਉਹ ਕੁਝ ਪਲ ਮੈਨੂੰ ਹੀ ਦੇਖਦਾ ਰਿਹਾ। ਉਸ ਦੀਆਂ ਅੱਖਾਂ ਵਿੱਚ ਕੋਈ ਮਖੌਲ ਨਹੀਂ ਸੀ, ਸਿਰਫ ਇੱਕ ਡੂੰਘੀ ਸਹਿਮਤੀ ਸੀ। ਉਹ ਕੁਝ ਪਲ ਮੈਨੂੰ ਦੇਖਦਾ ਰਿਹਾ, ਜਿਵੇਂ ਮੇਰੀ ਰੂਹ ਨੂੰ ਪੜ੍ਹ ਰਿਹਾ ਹੋਵੇ, ਅਤੇ ਫਿਰ ਚੁੱਪਚਾਪ ਬਾਹਰ ਚਲਾ ਗਿਆ। ਉਸ ਦੇ ਮਨ ਵਿੱਚ ਇੱਕ ਫੈਸਲਾ ਬਣ ਚੁੱਕਾ ਸੀ। ਬਾਹਰ ਜਾ ਕੇ ਜੁਗਰਾਜ ਸਿੰਘ ਨੇ ਆਪਣੇ ਮਾਤਾ-ਪਿਤਾ ਨਾਲ ਕੁਝ ਗੱਲਾਂ ਕੀਤੀਆਂ। ਮਾਮੀ ਉਹਨਾਂ ਦੇ ਚਿਹਰਿਆਂ ਤੇ ਭਾਵ ਪੜ੍ਹਨ ਦੀ ਕੋਸ਼ਿਸ਼ ਕਰ ਰਹੀ ਸੀ। ਉਸ ਨੂੰ ਲੱਗ ਰਿਹਾ ਸੀ ਵੀ ਹੁਣ ਬਸ ਸ਼ਗਨ ਪੱਕਾ ਹੋ ਗਿਆ ਹੈ। ਫਿਰ ਸਰਦਾਰ ਬਲਦੇਵ ਸਿੰਘ ਨੇ ਮਾਮੀ ਨੂੰ ਕਿਹਾ, ਭੈਣ ਜੀ, ਸਾਨੂੰ ਤੁਹਾਡੀਆਂ ਕੁੜੀਆਂ ਬਹੁਤ ਚੰਗੀਆਂ ਲੱਗੀਆਂ। ਉਹਨਾਂ ਦੀ ਸਿਆਣਪ ਅਤੇ ਸੁਭਾਅ ਬਹੁਤ ਵਧੀਆ ਹੈ, ਪਰ ਸਾਡੇ ਪੁੱਤਰ ਜੁਗਰਾਜ ਨੂੰ ਤੁਹਾਡੀ ਭਾਣਜੀ, ਜੋ ਕਿ ਰਸੋਈ ਦੇ ਵਿੱਚ ਸੀ, ਜਿਸ ਨੇ ਪਾਣੀ ਦਿੱਤਾ ਹੈ, ਉਹ ਬੜੀ ਚੰਗੀ ਲੱਗੀ ਹੈ, ਪਸੰਦ ਆ ਗਈ ਹੈ। ਉਹਨਾਂ ਨੂੰ ਉਸ ਦੀ ਸਾਦਗੀ ਅਤੇ ਮਿਹਨਤ ਪਸੰਦ ਆਈ ਹੈ। ਇਹ ਸੁਣ ਕੇ ਤਾਂ ਮਾਮੀ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦੀਆਂ ਅੱਖਾਂ ਚੌੜੀਆਂ ਹੋ ਗਈਆਂ, ਜਿਵੇਂ ਉਸਨੇ ਕੋਈ ਭੂਤ ਦੇਖ ਲਿਆ ਹੋਵੇ। ਮਨਪ੍ਰੀਤ ਤੇ ਸਿਮਰਨ ਦਾ ਚਿਹਰਾ ਪੀਲਾ ਪੈ ਗਿਆ। ਉਹਨਾਂ ਦੇ ਚਿਹਰਿਆਂ ਤੇ ਗੁੱਸਾ, ਨਫ਼ਰਤ ਅਤੇ ਹੈਰਾਨੀ ਦੇ ਮਿਲੇ-ਜੁਲੇ ਭਾਵ ਸਨ।
ਜਿਵੇਂ ਕਿਸੇ ਨੇ ਉਹਨਾਂ ਦਾ ਸੁਪਨਾ ਹੀ ਤੋੜ ਦਿੱਤਾ ਹੋਵੇ। ਸਾਰਾ ਘਰ ਸੁੰਨ ਹੋ ਗਿਆ। ਇੱਕ ਭਾਰੀ ਚੁੱਪ ਛਾ ਗਈ, ਜਿਸ ਨੂੰ ਸਿਰਫ ਮਾਮੀ ਦੇ ਦਿਲ ਦੀ ਤੇਜ਼ ਧੜਕਣ ਤੋੜ ਰਹੀ ਸੀ। ਮਾਮੀ ਗੁੱਸੇ ਨਾਲ ਲਾਲ ਹੋ ਗਈ। ਉਸ ਦਾ ਲਾਲਚ ਇੱਕ ਪਲ ਦੇ ਵਿੱਚ ਭਿਆਨਕ ਨਫ਼ਰਤ ਵਿੱਚ ਬਦਲ ਗਿਆ। ਕੀ ਕਹਿ ਰਹੇ ਹੋ ਸਰਦਾਰ ਜੀ? ਉਹ ਤਾਂ ਸਾਡੀ ਅਨਾਥ ਭਾਣਜੀ ਹੈ, ਜੋ ਸਿਰਫ ਘਰ ਦੇ ਕੰਮ ਕਰਦੀ ਹੈ। ਉਸ ਦਾ ਨਾ ਤਾਂ ਕੋਈ ਹੈਸੀਅਤ ਹੈ, ਨਾ ਹੀ ਕੋਈ ਪੜ੍ਹਾਈ। ਤੁਸੀਂ ਮੇਰੀਆਂ ਆਪਣੀਆਂ ਕੁੜੀਆਂ ਦੇਖੋ, ਇੰਨੀਆਂ ਸੋਹਣੀਆਂ, ਇੰਨੀਆਂ ਗੁਣਵਾਨ, ਪੜ੍ਹੀਆਂ ਲਿਖੀਆਂ। ਕੀ ਰੱਖਿਆ ਹੈ ਉਸ ਅਨਪੜ੍ਹ ਦੇ ਵਿੱਚ? ਮਾਮੀ ਨੇ ਕੰਬਦੀ ਚੀਕਦੀ ਆਵਾਜ਼ ਵਿੱਚ ਕਿਹਾ। ਉਸ ਦੇ ਹੱਥ ਕੰਬ ਰਹੇ ਸਨ। ਦੇਖੋ ਭੈਣ ਜੀ, ਸਰਦਾਰਨੀ ਪ੍ਰੀਤਮ ਕੌਰ ਨੇ ਸ਼ਾਂਤ ਪਰ ਦ੍ਰਿੜ ਆਵਾਜ਼ ਵਿੱਚ ਕਿਹਾ, ਰਿਸ਼ਤੇ ਅਸਮਾਨਾਂ ਤੇ ਬਣਦੇ ਹਨ। ਸਾਨੂੰ ਤੁਹਾਡੀ ਭਾਣਜੀ ਦੇ ਵਿੱਚ ਹੁਣ ਕਈ ਗੁਣ ਦਿਖਾਈ ਦਿੱਤੇ, ਜੋ ਅਸੀਂ ਆਪਣੇ ਘਰ ਦੀ ਨੂੰਹ ਵਿੱਚ ਦੇਖਣਾ ਚਾਹੁੰਦੇ ਹਾਂ। ਉਸ ਦੀਆਂ ਅੱਖਾਂ ਵਿੱਚ ਇੱਕ ਸਾਦਗੀ ਹੈ, ਇੱਕ ਇਮਾਨਦਾਰੀ ਹੈ, ਜੋ ਕਿਤੇ ਹੋਰ ਨਹੀਂ ਮਿਲਦੀ। ਉਸ ਦੇ ਹੱਥਾਂ ਦੇ ਵਿੱਚ ਮਿਹਨਤ ਦੀ ਲਕੀਰ ਹੈ ਅਤੇ ਉਸ ਦੇ ਚਿਹਰੇ ਤੇ ਸਹਿਣਸ਼ੀਲਤਾ ਦੀ ਨਿਸ਼ਾਨੀ। ਸਾਨੂੰ ਉਸ ਦਾ ਆਤਮ ਵਿਸ਼ਵਾਸ ਅਤੇ ਸਹਿਣਸ਼ੀਲਤਾ ਪਸੰਦ ਆਈ। ਅਸੀਂ ਆਪਣੇ ਪੁੱਤਰ ਦਾ ਰਿਸ਼ਤਾ ਉਸ ਨਾਲ ਹੀ ਕਰਨਾ ਚਾਹੁੰਦੇ ਹਾਂ, ਬਾਕੀ ਉਸ ਦੀ ਮਰਜ਼ੀ ਹੈ। ਉਸ ਨੇ ਤਾਂ ਕਿੰਨੀਆਂ ਹੀ ਪੜ੍ਹੀਆਂ ਲਿਖੀਆਂ ਪੀ ਐਚ ਡੀ ਕਰੀ ਕੁੜੀਆਂ ਨੂੰ ਵੀ ਨਕਾਰ ਦਿੱਤਾ ਹੈ। ਆ ਤਾਂ ਤੁਹਾਡੀ ਕੁੜੀ ਦਾ ਕਿਸਮਤ ਭਾਗ ਸਮਝੋ, ਤੁਹਾਡੀ ਭਾਣਜੀ ਦੇ ਮੱਥੇ ਦੇ ਕਰਮ ਹਨ, ਜੋ ਕਿ ਉਸ ਨੂੰ ਪਹਿਲੀ ਨਜ਼ਰਾਂ ਦੇ ਵਿੱਚ ਪਸੰਦ ਆਈ ਹੈ। ਬਾਕੀ ਤੁਹਾਡੀ ਮਰਜ਼ੀ ਹੈ। ਮਾਮੀ ਨੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੂੰ ਮਨਾਉਣ ਦੀ, ਉਹਨਾਂ ਦੇ ਅੱਗੇ ਹੱਥ ਜੋੜੇ, ਮਿੰਨਤਾਂ ਕੀਤੀਆਂ, ਤਰਲੇ ਕੀਤੇ, ਮਨਪ੍ਰੀਤ ਤੇ ਸਿਮਰਨ ਦੀ ਬੜੀ ਸਿਫਤ ਕੀਤੀ, ਪਰ ਉਹ ਅੜੇ ਰਹੇ। ਉਹਨਾਂ ਨੂੰ ਅਹਿਸਾਸ ਹੋ ਗਿਆ ਵੀ ਪ੍ਰੀਤ ਦੀ ਜ਼ਿੰਦਗੀ ਦੇ ਵਿੱਚ ਕਿੰਨਾ ਸੰਘਰਸ਼ ਹੈ। ਆਖਿਰਕਾਰ ਉਹਨਾਂ ਨੇ ਪ੍ਰੀਤ ਦਾ ਹੱਥ ਮੰਗ ਲਿਆ ਅਤੇ ਸ਼ਗਨ ਪਾ ਕੇ ਚਲੇ ਗਏ। ਉਹਨਾਂ ਨੇ ਕਿਹਾ ਕਿ ਉਹ ਇੱਕ ਹਫ਼ਤੇ ਬਾਅਦ ਦੁਬਾਰਾ ਆਉਣਗੇ ਅਤੇ ਵਿਆਹ ਦੀ ਤਾਰੀਖ ਪੱਕੀ ਕਰਨਗੇ। ਮਾਮੀ ਨੂੰ ਇਹ ਫੈਸਲਾ ਇੱਕ ਲਪੇੜੇ ਵਾਂਗ ਲੱਗਿਆ। ਉਸ ਦੇ ਅੰਦਰ ਗੁੱਸੇ ਦੀ ਅੱਗ ਬਲ ਰਹੀ ਸੀ, ਜਿਸ ਦੀ ਚੰਗਿਆੜੀ ਕਿਸੇ ਵੀ ਪਲ ਭਿਆਨਕ ਰੂਪ ਧਾਰ ਸਕਦੀ ਸੀ। ਜਿਵੇਂ ਹੀ ਮੁੰਡੇ ਵਾਲੇ ਘਰੋਂ ਗਏ ਨਾ, ਮਾਮੀ ਦਾ ਗੁੱਸਾ ਫਟ ਪਿਆ, ਅੱਗ ਬਬੂਲਾ ਹੋ ਗਈ। ਉਸ ਦੇ ਅੰਦਰ ਦਾ ਖਲਨਾਇਕ ਜਾਗ ਉੱਠਿਆ। ਉਸ ਦੀਆਂ ਅੱਖਾਂ ਵਿੱਚ ਅੱਗ ਨਿਕਲ ਰਹੀ ਸੀ ਅਤੇ ਉਸ ਦਾ ਚਿਹਰਾ ਕ੍ਰੋਧ ਨਾਲ ਲਾਲ ਹੋ ਗਿਆ। ਪ੍ਰੀਤ, ਤੂੰ ਤੂੰ ਮੇਰੀਆਂ ਕੁੜੀਆਂ ਦੀ ਕਿਸਮਤ ਨੂੰ ਅੱਗ ਲਾ ਦਿੱਤੀ ਹੈ, ਉਸਨੇ ਚੀਕ ਕੇ ਕਿਹਾ। ਉਸ ਦੀ ਆਵਾਜ਼ ਪੂਰੇ ਘਰ ਦੇ ਵਿੱਚ ਗੂੰਜ ਰਹੀ ਸੀ ਅਤੇ ਮੇਰੇ ਕੰਨਾਂ ਦੇ ਵਿੱਚ ਗੂੰਜ ਰਹੀ ਸੀ। ਮੈਂ ਡਰਦੀ ਹੋਈ ਰਸੋਈ ਤੋਂ ਬਾਹਰ ਆਈ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਮਨਪ੍ਰੀਤ ਤੇ ਸਿਮਰਨ ਮੈਨੂੰ ਨਫ਼ਰਤ ਭਰੀਆਂ ਨਿਗਾਹਾਂ ਨਾਲ ਦੇਖ ਰਹੇ ਸਨ, ਜਿਵੇਂ ਮੈਂ ਉਹਨਾਂ ਦਾ ਸਭ ਕੁਝ ਮਿੰਟਾਂ ਦੇ ਵਿੱਚ ਖੋ ਲਿਆ ਹੋਵੇ। ਮੇਰੇ ਦਿਲ ਵਿੱਚ ਡਰ ਤੇ ਕੰਬਣੀ ਪੈਦਾ ਹੋ ਗਈ। ਮੈਨੂੰ ਲੱਗਿਆ ਅੱਜ ਕੋਈ ਵੱਡਾ ਕਹਿਰ ਟੁੱਟੇਗਾ। ਮੈਂ ਪਿੱਛੇ ਹਟਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਰਸਤਾ ਨਹੀਂ ਸੀ। ਮਾਮੀ ਨੇ ਆਪਣੀਆਂ ਬੇਟੀਆਂ ਮਨਪ੍ਰੀਤ ਅਤੇ ਸਿਮਰਨ ਵੱਲ ਦੇਖਿਆ, ਜਿਨ੍ਹਾਂ ਦੇ ਚਿਹਰਿਆਂ ਤੇ ਗੁੱਸਾ ਅਤੇ ਈਰਖਾ ਸਾਫ਼ ਝਲਕ ਰਹੀ ਸੀ। ਉਹਨਾਂ ਨੂੰ ਲੱਗਿਆ ਕਿ ਉਹਨਾਂ ਦੀ ਮਾਂ ਹੁਣ ਪ੍ਰੀਤ ਨੂੰ ਸਬਕ ਸਿਖਾਏਗੀ, ਜੋ ਕਦੇ ਭੁੱਲ ਨਹੀਂ ਸਕੇਗੀ। ਮਨਪ੍ਰੀਤ ਨੇ ਮਾਮੀ ਨੂੰ ਹੋਰ ਭੜਕਾਉਂਦੇ ਕਿਹਾ, ਮੰਮੀ, ਇਹਨੇ ਸਾਡੀ ਜ਼ਿੰਦਗੀ ਖਰਾਬ ਕਰ ਦਿੱਤੀ ਹੈ। ਇਸ ਨੂੰ ਤਾਂ ਸਜ਼ਾ ਮਿਲਣੀ ਚਾਹੀਦੀ ਹੈ, ਅਜਿਹੀ ਸਜ਼ਾ ਕਿ ਦੁਬਾਰਾ ਕੋਈ ਅਨਾਥ ਸਾਡੇ ਸੁਪਨਿਆਂ ਤੇ ਅੱਖ ਨਾ ਚੁੱਕੇ। ਮਾਮੀ ਨੇ ਬਿਨਾਂ ਕੁਝ ਸੋਚੇ ਗਰਮ ਤੇਲ ਵਾਲੀ ਕੜਾਹੀ ਚੁੱਕੀ, ਜੋ ਮੈਂ ਹੁਣੇ ਹੀ ਪਕੌੜੇ ਤਲ ਕੇ ਹਟਾਈ ਸੀ। ਉਸਨੇ ਇੱਕ ਪਲ ਵੀ ਨਹੀਂ ਸੋਚਿਆ, ਵੀ ਕਿੰਨਾ ਭਿਆਨਕ ਕਦਮ ਹੋ ਸਕਦਾ ਹੈ, ਇਹ ਕਿਸੇ ਦੀ ਜ਼ਿੰਦਗੀ ਬਰਬਾਦ ਕਰ ਸਕਦਾ ਹੈ। ਉਸਨੇ ਉਹ ਖੌਲਦਾ ਹੋਇਆ ਤੇਲ ਮੇਰੇ ਤੇ ਡੋਲ੍ਹ ਦਿੱਤਾ। ਮੈਂ ਦਰਦ ਨਾਲ ਚੀਕ ਪਈ। ਇਹ ਚੀਕ ਮੇਰੇ ਗਲੇ ਦੇ ਵਿੱਚੋਂ ਨਹੀਂ, ਬਲਕਿ ਮੇਰੀ ਰੂਹ ਦੇ ਵਿੱਚੋਂ ਨਿਕਲੀ ਸੀ, ਜੋ ਅਸਮਾਨ ਨੂੰ ਚੀਰਦੀ ਸੀ। ਮੇਰਾ ਚਿਹਰਾ ਭਿਆਨਕ ਦਰਦ ਨਾਲ ਸੁੰਗੜ ਗਿਆ, ਜਿਵੇਂ ਕਿਸੇ ਨੇ ਮੈਨੂੰ ਅੱਗ ਵਿੱਚ ਸਿੱਧਾ ਪਾ ਦਿੱਤਾ ਹੋਵੇ। ਮੈਂ ਜ਼ਮੀਨ ਤੇ ਡਿੱਗ ਪਈ। ਮੇਰਾ ਚਿਹਰਾ ਭਿਆਨਕ ਦਰਦ ਨਾਲ ਸੜ ਗਿਆ ਸੀ। ਹਰ ਸਾਹ ਲੈਣਾ ਮੁਸ਼ਕਲ ਹੋ ਗਿਆ। ਤੇਲ ਦੀ ਗਰਮੀ ਮੇਰੀਆਂ ਹੱਡੀਆਂ ਤੱਕ ਪਹੁੰਚ ਰਹੀ ਸੀ ਅਤੇ ਮੇਰੀ ਚਮੜੀ ਜਲਣ ਲੱਗ ਪਈ ਸੀ। ਮਾਮੀ ਬੇਰਹਿਮੀ ਨਾਲ ਹੱਸਣ ਲੱਗੀ। ਉਸ ਦੇ ਹਾਸੇ ਵਿੱਚ ਬੇਰਹਿਮੀ, ਜਿੱਤ ਅਤੇ ਸ਼ੈਤਾਨੀਅਤ ਦੀ ਆਵਾਜ਼ ਸੀ। ਹੁਣ ਕੋਈ ਤੇਰਾ ਰਿਸ਼ਤਾ ਨਹੀਂ ਲਏਗਾ, ਹੁਣ ਕੋਈ ਤੇਰੇ ਨਾਲ ਵਿਆਹ ਨਹੀਂ ਕਰੇਗਾ। ਤੇਰੀ ਜ਼ਿੰਦਗੀ ਹੁਣ ਐਸੇ ਤਰ੍ਹਾਂ ਨਰਕ ਬਣੀ ਰਹੇਗੀ। ਮੇਰੀਆਂ ਆਖਰੀ ਉਮੀਦਾਂ ਵੀ ਉਸ ਤੇਲ ਦੀ ਅੱਗ ਵਿੱਚ ਸੜ ਚੁੱਕੀਆਂ ਸਨ। ਮੈਨੂੰ ਲੱਗਿਆ ਮੇਰੀ ਜ਼ਿੰਦਗੀ ਖਤਮ ਹੋ ਗਈ ਹੈ। ਸਿਮਰਨ ਤੇ ਮਨਪ੍ਰੀਤ ਵੀ ਡਰ ਗਈਆਂ ਸਨ, ਪਰ ਉਹਨਾਂ ਦੇ ਚਿਹਰੇ ਤੇ ਅਜੀਬ ਜਿਹੀ ਤਸੱਲੀ ਸੀ। ਹੁਣ ਉਹਨਾਂ ਦਾ ਰਾਹ ਸਾਫ਼ ਹੋ ਗਿਆ ਸੀ। ਮਾਮਾ ਜੋ ਬਾਹਰ ਬੈਠੇ ਸਨ, ਚੀਕ ਸੁਣ ਕੇ ਅੰਦਰ ਆਏ। ਉਹਨਾਂ ਨੇ ਮਾਮੀ ਨੂੰ ਦੇਖਿਆ, ਫਿਰ ਮੇਰੇ ਸੜੇ ਹੋਏ ਚਿਹਰੇ ਨੂੰ। ਉਹ ਮਾਮੀ ਦੇ ਇਸ ਕਦਮ ਤੋਂ ਸਦਮੇ ਵਿੱਚ ਚਲੇ ਗਏ, ਪਰ ਉਹ ਕਦੇ ਵੀ ਮਾਮੀ ਦੇ ਸਾਹਮਣੇ ਕੁਝ ਕਹਿਣ ਦੀ ਹਿੰਮਤ ਨਹੀਂ ਕਰਦੇ ਸੀ। ਉਹਨਾਂ ਦੀ ਕਮਜ਼ੋਰੀ ਅਤੇ ਡਰ ਨੇ ਉਹਨਾਂ ਨੂੰ ਚੁੱਪ ਰਹਿਣ ਤੇ ਮਜਬੂਰ ਕੀਤਾ। ਉਹਨਾਂ ਨੇ ਮੈਨੂੰ ਚੁੱਕਿਆ ਅਤੇ ਤੁਰੰਤ ਹਸਪਤਾਲ ਲੈ ਕੇ ਚਲੇ ਗਏ। ਉਹਨਾਂ ਦੇ ਚਿਹਰੇ ਤੇ ਵੀ ਇੱਕ ਡਰ ਸੀ ਕਿ ਇਸ ਦਾ ਅਸਰ ਕੀ ਹੋਵੇਗਾ ਅਤੇ ਇਸ ਕਾਰਵਾਈ ਦਾ ਕੀ ਨਤੀਜਾ ਨਿਕਲੇਗਾ। ਹਸਪਤਾਲ ਵਿੱਚ ਡਾਕਟਰਾਂ ਨੇ ਮੇਰੇ ਚਿਹਰੇ ਤੇ ਪੱਟੀਆਂ ਕੀਤੀਆਂ। ਉਹਨਾਂ ਕਿਹਾ ਵੀ ਮੇਰਾ ਚਿਹਰਾ ਪੂਰੀ ਤਰ੍ਹਾਂ ਖਰਾਬ ਹੋ ਗਿਆ ਹੈ ਅਤੇ ਪਹਿਲਾਂ ਵਰਗਾ ਕਦੇ ਨਹੀਂ ਹੋ ਸਕੇਗਾ। ਇਹ ਸੁਣ ਕੇ ਮੇਰਾ ਦਿਲ ਟੁੱਟ ਗਿਆ। ਰਾਤ ਭਰ ਰੋਂਦੀ ਰਹੀ। ਮੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਸੁੱਕ ਗਏ ਸਨ। ਮੈਂ ਬਸ ਸੁੰਨ ਹੋ ਕੇ ਪਈ ਸੀ। ਮੈਨੂੰ ਲੱਗਿਆ ਵੀ ਪ੍ਰਮਾਤਮਾ ਨੇ ਤਾਂ ਮੇਰੀ ਕਿਸਮਤ ਵਿੱਚ ਸਿਰਫ ਦੁੱਖ ਹੀ ਦੁੱਖ ਲਿਖੇ ਹਨ। ਮੈਂ ਉੱਪਰ ਵਾਲੇ ਅੱਗੇ ਪ੍ਰਾਰਥਨਾ ਕਰਦੀ ਰਹੀ, ਕਿਉਂ ਕਿਉਂ ਮੇਰੇ ਨਾਲ ਹੀ ਅਜਿਹਾ ਹੁੰਦਾ ਹੈ? ਮੈਂ ਕੀ ਗੁਨਾਹ ਕੀਤਾ ਹੈ? ਕੀ ਮੇਰਾ ਜਿਉਣਾ ਵੀ ਇੱਕ ਗੁਨਾਹ ਹੈ? ਹਸਪਤਾਲ ਤੋਂ ਛੁੱਟੀ ਮਿਲਣ ਤੋਂ ਬਾਅਦ ਮੈਂ ਮਾਮਾ ਮਾਮੀ ਦੇ ਘਰ ਆ ਗਈ। ਮੇਰਾ ਚਿਹਰਾ ਪੱਟੀਆਂ ਨਾਲ ਢਕਿਆ ਸੀ ਅਤੇ ਦਿਲ ਤੇ ਡੂੰਘੇ ਨਾ ਮਿਟਣ ਵਾਲੇ ਜ਼ਖਮ ਸਨ। ਮਾਮੀ ਨੇ ਮੈਨੂੰ ਹਨੇਰੇ ਕਮਰੇ ਦੇ ਵਿੱਚ ਬੰਦ ਕਰ ਦਿੱਤਾ। ਉਸਨੇ ਕਿਹਾ, ਹੁਣ ਮੈਂ ਘਰੋਂ ਬਾਹਰ ਨਹੀਂ ਨਿਕਲਾਂਗੀ ਅਤੇ ਨਾ ਹੀ ਕਿਸੇ ਨੂੰ ਆਪਣਾ ਚਿਹਰਾ ਦਿਖਾਵਾਂਗੀ। ਤੂੰ ਹੁਣ ਇੱਕ ਦਾਗੀ ਹੈ, ਤੈਨੂੰ ਕਿਸੇ ਦੇ ਸਾਹਮਣੇ ਆਉਣ ਦਾ ਕੋਈ ਹੱਕ ਨਹੀਂ ਹੈ। ਤੂੰ ਸਾਰੀ ਉਮਰ ਐਸੇ ਤਰ੍ਹਾਂ ਲੁੱਕ ਕੇ ਰਹੇਂਗੀ, ਉਸਨੇ ਗੁੱਸੇ ਨਾਲ ਕਿਹਾ ਅਤੇ ਦਰਵਾਜ਼ਾ ਬਾਹਰੋਂ ਬੰਦ ਕਰ ਦਿੱਤਾ। ਮੈਂ ਇੱਕ ਕੈਦੀ ਬਣ ਕੇ ਰਹਿ ਗਈ ਆਪਣੀ ਹੀ ਕਿਸਮਤ ਦੀ ਮਾਰ ਹੇਠ। ਮੈਂ ਰੋਜ਼ ਸ਼ੀਸ਼ੇ ਦੇ ਵਿੱਚ ਆਪਣਾ ਸੜਿਆ ਹੋਇਆ ਚਿਹਰਾ ਦੇਖਦੀ, ਰੋਂਦੀ। ਮੇਰੀ ਸਾਰੀ ਉਮੀਦ ਖਤਮ ਹੋ ਚੁੱਕੀ ਸੀ। ਮੈਂ ਆਪਣੀ ਜ਼ਿੰਦਗੀ ਤੋਂ ਹਾਰ ਮੰਨ ਚੁੱਕੀ ਸੀ ਅਤੇ ਮੌਤ ਦੀ ਕਾਮਨਾ ਕਰਦੀ। ਇੱਕ ਹਫ਼ਤਾ ਬੀਤ ਗਿਆ। ਇਹ ਹਫ਼ਤਾ ਮੇਰੇ ਲਈ ਸਦੀਆਂ ਵਰਗਾ ਸੀ। ਹਰ ਪਲ ਮੇਰਾ ਦਰਦ ਤਾਜ਼ਾ ਹੋ ਜਾਂਦਾ, ਜਿਵੇਂ ਕੋਈ ਜ਼ਖਮ ਤੇ ਲੂਣ ਛਿੜਕ ਰਿਹਾ ਹੋਵੇ। ਮੇਰੇ ਕਮਰੇ ਦੀ ਖਿੜਕੀ ਤੋਂ ਬਾਹਰ ਦੀ ਦੁਨੀਆ ਮੈਨੂੰ ਅਛੂਤੀ ਲੱਗ ਰਹੀ ਸੀ, ਜਿਵੇਂ ਮੈਂ ਕਿਸੇ ਹੋਰ ਜਗ੍ਹਾ ਤੇ ਹੋਵਾਂ। ਮੈਂ ਸਿਰਫ ਰਾਤ ਨੂੰ ਹੀ ਬਾਥਰੂਮ ਜਾਂਦੀ, ਜਦੋਂ ਘਰ ਦੇ ਵਿੱਚ ਕੋਈ ਜਾਗਦਾ ਨਹੀਂ ਸੀ, ਤਾਂ ਜੋ ਮੇਰਾ ਚਿਹਰਾ ਕੋਈ ਨਾ ਦੇਖੇ। ਮਾਮੀ ਨੇ ਪੂਰੇ ਘਰ ਨੂੰ ਸਜਾਇਆ ਹੋਇਆ ਸੀ, ਜਿਵੇਂ ਕੁਝ ਵੀ ਨਾ ਹੋਇਆ ਹੋਵੇ, ਪਰ ਮੈਨੂੰ ਹਨੇਰੇ ਕਮਰੇ ਦੇ ਵਿੱਚ ਬੰਦ ਰੱਖਿਆ। ਮਨਪ੍ਰੀਤ ਅਤੇ ਸਿਮਰਨ ਬੜੇ ਖੁਸ਼ ਸਨ। ਉਹਨਾਂ ਨੂੰ ਲੱਗ ਰਿਹਾ ਸੀ ਹੁਣ ਸ਼ਾਇਦ ਜੁਗਰਾਜ ਸਿੰਘ ਉਹਨਾਂ ਵਿੱਚੋਂ ਕਿਸੇ ਇੱਕ ਨੂੰ ਪਸੰਦ ਕਰ ਲਵੇਗਾ। ਉਹਨਾਂ ਨੇ ਮੈਨੂੰ ਪੁੱਛਿਆ ਵੀ ਨਹੀਂ ਸੀ ਮੈਂ ਕਿਵੇਂ ਹਾਂ, ਨਾ ਹੀ ਮੇਰੇ ਦਰਦ ਬਾਰੇ ਕੋਈ ਚਿੰਤਾ ਕੀਤੀ। ਜੁਗਰਾਜ ਸਿੰਘ ਆਪਣੇ ਮਾਤਾ-ਪਿਤਾ ਨਾਲ ਦੁਬਾਰਾ ਆਇਆ। ਇਸ ਵਾਰ ਉਹਨਾਂ ਦੇ ਚਿਹਰਿਆਂ ਤੇ ਪਹਿਲਾਂ ਵਾਲੀ ਸ਼ਾਂਤੀ ਤਾਂ ਸੀ, ਪਰ ਇੱਕ ਡੂੰਘੀ ਚਿੰਤਾ ਅਤੇ ਦ੍ਰਿੜਤਾ ਵੀ ਸੀ। ਉਹ ਅੰਦਰ ਆਏ ਅਤੇ ਮਾਮੀ ਨੇ ਉਹਨਾਂ ਦਾ ਬੜਾ ਚੰਗਾ ਸਵਾਗਤ ਕੀਤਾ। ਮਾਮੀ ਦੇ ਚਿਹਰੇ ਤੇ ਇੱਕ ਨਕਲੀ ਮੁਸਕਰਾਹਟ ਸੀ, ਪਰ ਉਸ ਦੀਆਂ ਅੱਖਾਂ ਵਿੱਚ ਡਰ ਸਾਫ਼ ਦਿਖਾਈ ਦੇ ਰਿਹਾ ਸੀ। ਉਹ ਜਾਣਦੀ ਸੀ ਕਿ ਉਸਨੇ ਕੀ ਕੀਤਾ ਹੈ। ਉਸ ਨੂੰ ਲੱਗਿਆ ਸ਼ਾਇਦ ਉਹ ਬਚ ਜਾਵੇਗੀ। ਭੈਣ ਜੀ, ਕਿੱਥੇ ਹੈ ਸਾਡੀ ਨੂੰਹ ਪ੍ਰੀਤ? ਉਸ ਨੂੰ ਬੁਲਾਓ, ਸਰਦਾਰਨੀ ਪ੍ਰੀਤਮ ਕੌਰ ਨੇ ਸਿੱਧਾ ਪੁੱਛਿਆ। ਉਹਨਾਂ ਦੀ ਆਵਾਜ਼ ਵਿੱਚ ਕੋਈ ਲੁਕਾਵ ਨਹੀਂ ਸੀ। ਮਾਮੀ ਘਬਰਾ ਗਈ। ਉਸ ਦੇ ਮੱਥੇ ਤੇ ਪਸੀਨਾ ਆ ਗਿਆ। ਉਸਨੇ ਕੰਬਦੀ ਆਵਾਜ਼ ਵਿੱਚ ਕਿਹਾ, ਉਹ ਉਹ ਥੋੜੀ ਬਿਮਾਰ ਹੈ, ਅੰਦਰ ਹੈ। ਡਾਕਟਰ ਨੇ ਉਸ ਨੂੰ ਬਾਹਰ ਨਾ ਨਿਕਲਣ ਦੀ ਸਲਾਹ ਦਿੱਤੀ ਹੈ। ਉਸਨੇ ਇੱਕ ਹੋਰ ਝੂਠ ਬੋਲਿਆ। ਅਸੀਂ ਉਸ ਨੂੰ ਦੇਖਣ ਆਏ ਹਾਂ, ਜੁਗਰਾਜ ਸਿੰਘ ਨੇ ਦ੍ਰਿੜਤਾ ਨਾਲ ਕਿਹਾ। ਉਸ ਦੀ ਆਵਾਜ਼ ਵਿੱਚ ਕੋਈ ਸਮਝੌਤਾ ਨਹੀਂ ਸੀ। ਸਾਡਾ ਰਿਸ਼ਤਾ ਉਸ ਨਾਲ ਪੱਕਾ ਹੋਇਆ ਹੈ ਅਤੇ ਅਸੀਂ ਉਸ ਨੂੰ ਦੇਖ ਕੇ ਹੀ ਜਾਵਾਂਗੇ। ਸਾਨੂੰ ਪਤਾ ਹੈ ਕਿ ਉਹ ਬਿਮਾਰ ਨਹੀਂ ਹੈ, ਉਸ ਨਾਲ ਕੁਝ ਹੋਰ ਹੋਇਆ ਹੈ। ਮਾਮੀ ਦੇ ਕੋਲ ਕੋਈ ਹੋਰ ਚਾਰਾ ਨਹੀਂ ਸੀ। ਉਸਨੇ ਮੈਨੂੰ ਬੁਲਾਉਣ ਲਈ ਮਾਮਾ ਜੀ ਨੂੰ ਭੇਜਿਆ। ਮਾਮਾ ਜੀ ਤਾਂ ਆਏ ਅਤੇ ਮੈਨੂੰ ਕਿਹਾ, ਬੇਟੀ, ਮੁੰਡੇ ਵਾਲੇ ਆਏ ਹਨ, ਤੈਨੂੰ ਬੁਲਾ ਰਹੇ ਹਨ। ਕੀ ਹੋਇਆ ਇਹ ਸਭ? ਉਹਨਾਂ ਦੀਆਂ ਅੱਖਾਂ ਵਿੱਚ ਪਛਤਾਵਾ ਤੇ ਡਰ ਸੀ। ਮੈਂ ਡਰ ਗਈ। ਮੇਰਾ ਸੜਿਆ ਹੋਇਆ ਚਿਹਰਾ ਮੈਂ ਕਿਵੇਂ ਦਿਖਾਵਾਂਗੀ? ਮੈਂ ਸੋਚਿਆ ਹੁਣ ਉਹ ਮੇਰਾ ਰਿਸ਼ਤਾ ਤੋੜ ਦੇਣਗੇ ਅਤੇ ਮੈਂ ਸਾਰੀ ਜ਼ਿੰਦਗੀ ਐਸੇ ਕਮਰੇ ਦੇ ਵਿੱਚ ਕੈਦ ਰਹਾਂਗੀ ਜਾਂ ਇੱਥੇ ਹੀ ਮਰ ਜਾਵਾਂਗੀ। ਮੈਂ ਚਾਦਰ ਨਾਲ ਆਪਣਾ ਸੜਿਆ ਹੋਇਆ ਚਿਹਰਾ ਢੱਕੀ ਡਰਦੀ ਹੋਈ ਕੰਬਦੇ ਕਦਮਾਂ ਨਾਲ ਕਮਰੇ ਵਿੱਚੋਂ ਬਾਹਰ ਆਈ। ਮੈਂ ਧਿਆਨ ਰੱਖਿਆ ਕਿ ਮੇਰਾ ਚਿਹਰਾ ਕਿਸੇ ਨੂੰ ਨਜ਼ਰ ਨਾ ਆਵੇ, ਕਿਉਂਕਿ ਮੈਨੂੰ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ। ਜੁਗਰਾਜ ਸਿੰਘ ਨੇ ਮੈਨੂੰ ਦੇਖਿਆ। ਉਸ ਦੇ ਚਿਹਰੇ ਤੇ ਕੋਈ ਹੈਰਾਨੀ ਨਹੀਂ ਸੀ, ਸਗੋਂ ਇੱਕ ਡੂੰਘਾ ਦਰਦ ਸੀ, ਜਿਵੇਂ ਉਹ ਪਹਿਲਾਂ ਹੀ ਸਭ ਕੁਝ ਜਾਣਦਾ ਹੋਵੇ। ਉਸਨੇ ਮੇਰੇ ਕੋਲ ਆ ਕੇ ਹੌਲੀ ਜਿਹੀ ਮੇਰੇ ਚਿਹਰੇ ਤੋਂ ਚਾਦਰ ਹਟਾਈ। ਮੇਰਾ ਸੜਿਆ ਹੋਇਆ ਜ਼ਖਮੀ ਚਿਹਰਾ ਹੁਣ ਸਭ ਦੇ ਸਾਹਮਣੇ ਸੀ। ਮਾਮੀ ਦੀਆਂ ਕੁੜੀਆਂ ਹੈਰਾਨ ਰਹਿ ਗਈਆਂ। ਉਹਨਾਂ ਦੇ ਚਿਹਰਿਆਂ ਤੇ ਇੱਕ ਮਿਲੀ ਜੁਲੀ ਭਾਵਨਾ ਸੀ, ਡਰ, ਹੈਰਾਨੀ ਅਤੇ ਅਜੀਬ ਜਿਹੀ ਖੁਸ਼ੀ ਕਿ ਹੁਣ ਰਿਸ਼ਤਾ ਟੁੱਟ ਜਾਵੇਗਾ। ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਮੈਂ ਸ਼ਰਮਿੰਦਗੀ ਨਾਲ ਸਿਰ ਝੁਕਾ ਲਿਆ। ਮੈਨੂੰ ਲੱਗਿਆ ਕਿ ਹੁਣ ਸਭ ਕੁਝ ਖਤਮ ਹੋ ਗਿਆ ਹੈ ਅਤੇ ਮੇਰੀ ਕਿਸਮਤ ਸੱਚਮੁੱਚ ਹੀ ਮੈਨੂੰ ਕਦੇ ਖੁਸ਼ ਨਹੀਂ ਦੇਖੇਗੀ। ਪਰ ਜੁਗਰਾਜ ਸਿੰਘ ਨੇ ਅੱਖਾਂ ਬੰਦ ਕਰ ਲਈਆਂ, ਜਿਵੇਂ ਉਹ ਇਸ ਦਰਦ ਨੂੰ ਸਹਿਣ ਨਹੀਂ ਕਰ ਸਕਦਾ ਸੀ। ਉਸ ਦੇ ਚਿਹਰੇ ਤੇ ਦਰਦ ਅਤੇ ਗੁੱਸਾ ਸਾਫ਼ ਦਿਖਾਈ ਦਿੱਤਾ। ਉਸਨੇ ਮੇਰਾ ਹੱਥ ਫੜਿਆ, ਜੋ ਹੁਣ ਵੀ ਤੇਲ ਦੇ ਨਿਸ਼ਾਨ ਨਾਲ ਭਰਿਆ ਹੋਇਆ ਸੀ, ਅਤੇ ਹੌਲੀ ਜਿਹੀ ਸਹਿਲਾਇਆ। ਉਸ ਦਾ ਛੋਹ ਮੇਰੇ ਲਈ ਇੱਕ ਤਾਕਤ ਬਣ ਗਈ, ਇੱਕ ਉਮੀਦ ਦੀ ਕਿਰਨ। ਇਹ ਕੀ ਹੋਇਆ? ਉਸਨੇ ਗੁੱਸੇ ਨਾਲ ਮਾਮੀ ਵੱਲ ਦੇਖਿਆ। ਉਸ ਦੀ ਆਵਾਜ਼ ਵਿੱਚ ਇੱਕ ਤੂਫਾਨ ਸੀ, ਜਿਸ ਤੋਂ ਮਾਮੀ ਵੀ ਕੰਬ ਗਈ। ਮਾਮੀ ਨੇ ਘਬਰਾ ਕੇ ਕੰਬਦੀ ਆਵਾਜ਼ ਵਿੱਚ ਕਿਹਾ, ਉਹ ਉਹ ਤਾਂ ਦੁਰਘਟਨਾ ਸੀ ਬੇਟਾ, ਪਕੌੜੇ ਤਲਦਿਆਂ ਤੇਲ ਡਿੱਗ ਪਿਆ। ਅਸੀਂ ਵੀ ਬਹੁਤ ਪਰੇਸ਼ਾਨ ਹਾਂ ਸਾਡੀ ਬੇਟੀ ਨੂੰ ਲੈ ਕੇ। ਦੁਰਘਟਨਾ? ਜੁਗਰਾਜ ਸਿੰਘ ਦੀ ਆਵਾਜ਼ ਵਿੱਚ ਗੁੱਸਾ ਸੀ। ਕੀ ਅੰਨ੍ਹੇ ਹਾਂ ਅਸੀਂ? ਇਹ ਦੁਰਘਟਨਾ ਨਹੀਂ ਹੈ, ਇਹ ਤਾਂ ਸ਼ਰੇਆਮ ਤਸ਼ੱਦਦ ਹੈ। ਇਹ ਕਿਸੇ ਨੇ ਜਾਣਬੁੱਝ ਕੇ ਕੀਤਾ ਹੈ, ਸਾਨੂੰ ਸਭ ਪਤਾ ਹੈ ਅਤੇ ਜੇਕਰ ਅਸੀਂ ਇਸ ਤਸ਼ੱਦਦ ਦੀ ਸ਼ਿਕਾਇਤ ਕੀਤੀ ਤਾਂ ਤੁਸੀਂ ਸਭ ਜੇਲ੍ਹ ਜਾਵੋਗੇ। ਸਾਡੇ ਲਿੰਕ ਉੱਪਰ ਤੱਕ ਹਨ, ਤੁਸੀਂ ਜਾਣਦੇ ਹੋ ਨਾ? ਮਾਮੀ ਅਤੇ ਉਸ ਦੀਆਂ ਕੁੜੀਆਂ ਬੁਰੀ ਤਰ੍ਹਾਂ ਡਰ ਗਈਆਂ। ਉਹਨਾਂ ਦੇ ਚਿਹਰਿਆਂ ਤੇ ਮੌਤ ਵਰਗੀ ਚੁੱਪ ਛਾ ਗਈ। ਜੁਗਰਾਜ ਸਿੰਘ ਨੇ ਮੇਰਾ ਹੱਥ ਹੋਰ ਕੱਸ ਕੇ ਫੜਿਆ। ਤੁਸੀਂ ਡਰੋ ਨਾ ਪ੍ਰੀਤ, ਉਸਨੇ ਕਿਹਾ। ਉਸ ਦੀ ਆਵਾਜ਼ ਵਿੱਚ ਭਰੋਸਾ ਸੀ, ਜਿਵੇਂ ਉਹ ਮੈਨੂੰ ਦੁਨੀਆ ਦੀ ਹਰ ਬੁਰਾਈ ਤੋਂ ਬਚਾਉਣ ਲਈ ਆਇਆ ਹੋਵੇ। ਮੈਂ ਤੁਹਾਡੇ ਨਾਲ ਹਾਂ, ਹੁਣ ਮੈਂ ਤੁਹਾਨੂੰ ਕੋਈ ਤੰਗ ਨਹੀਂ ਕਰਾਂਗਾ। ਜੁਗਰਾਜ ਸਿੰਘ ਨੇ ਆਪਣੇ ਮਾਤਾ-ਪਿਤਾ ਵੱਲ ਦੇਖਿਆ। ਸਰਦਾਰ ਬਲਦੇਵ ਸਿੰਘ ਅਤੇ ਸਰਦਾਰਨੀ ਪ੍ਰੀਤਮ ਕੌਰ ਬਿਲਕੁਲ ਚੁੱਪ ਸਨ, ਪਰ ਉਹਨਾਂ ਦੀਆਂ ਅੱਖਾਂ ਵਿੱਚ ਦਇਆ, ਪਿਆਰ ਅਤੇ ਗੁੱਸਾ ਸੀ। ਉਹਨਾਂ ਨੂੰ ਮਾਮੀ ਦੀ ਅਸਲੀਅਤ ਸਾਫ਼ ਦਿਖਾਈ ਦਿੱਤੀ। ਸਾਨੂੰ ਇਸ ਰਿਸ਼ਤੇ ਨੂੰ ਤੋੜਨਾ ਪਵੇਗਾ, ਸਰਦਾਰ ਬਲਦੇਵ ਸਿੰਘ ਨੇ ਹੌਲੀ ਜਿਹੀ ਕਿਹਾ। ਉਸ ਦੇ ਚਿਹਰੇ ਤੇ ਅਫਸੋਸ ਸੀ। ਮੇਰਾ ਦਿਲ ਬੈਠ ਗਿਆ। ਮੇਰੀਆਂ ਅੱਖਾਂ ਵਿੱਚ ਇੱਕ ਵਾਰ ਫਿਰ ਹਨੇਰਾ ਛਾ ਗਿਆ। ਮਾਮੀ ਅਤੇ ਉਸ ਦੀਆਂ ਕੁੜੀਆਂ ਦੇ ਚਿਹਰੇ ਤੇ ਜਿੱਤ ਦੀ ਮੁਸਕਰਾਹਟ ਆ ਗਈ, ਪਰ ਜੁਗਰਾਜ ਸਿੰਘ ਨੇ ਤੁਰੰਤ ਆਪਣੇ ਪਿਤਾ ਨੂੰ ਰੋਕਿਆ। ਨਹੀਂ ਪਿਤਾ ਜੀ, ਅਸੀਂ ਹੁਣ ਆਪਣੀ ਜ਼ੁਬਾਨ ਤੋਂ ਮੁਕਰਾਂਗੇ ਨਹੀਂ, ਅਸੀਂ ਇਹ ਰਿਸ਼ਤਾ ਨਹੀਂ ਤੋੜਾਂਗੇ। ਮੈਂ ਅਜੇ ਵੀ ਪ੍ਰੀਤ ਨਾਲ ਵਿਆਹ ਕਰਾਂਗਾ। ਉਸ ਦੀ ਆਵਾਜ਼ ਵਿੱਚ ਇੱਕ ਅਜਿਹਾ ਦਰਦ ਸੀ, ਇੱਕ ਅਜਿਹੀ ਦ੍ਰਿੜਤਾ, ਸਾਰੇ ਹੈਰਾਨ ਰਹਿ ਗਏ। ਮੈਂ ਅਜੇ ਵੀ ਪ੍ਰੀਤ ਨਾਲ ਹੀ ਵਿਆਹ ਕਰਾਂਗਾ। ਸਾਨੂੰ ਉਸ ਦੇ ਸੜੇ ਹੋਏ ਚਿਹਰੇ ਨਾਲ ਨਹੀਂ, ਸਗੋਂ ਉਸ ਦੀ ਸਾਦਗੀ ਨਾਲ, ਉਸ ਦੀ ਰੂਹ ਨਾਲ ਪਿਆਰ ਹੋਇਆ ਹੈ। ਉਸ ਦੀਆਂ ਅੱਖਾਂ ਵਿੱਚ ਜੋ ਦਰਦ ਅਤੇ ਸਹਿਣਸ਼ੀਲਤਾ ਹੈ, ਉਹ ਕਿਸੇ ਵੀ ਖੂਬਸੂਰਤੀ ਤੋਂ ਵੱਧ ਹੈ। ਅਸੀਂ ਉਸ ਨੂੰ ਇੱਕ ਚੰਗਾ ਇਲਾਜ ਕਰਾਵਾਂਗੇ ਅਤੇ ਉਸ ਨੂੰ ਉਹ ਸਭ ਦੇਵਾਂਗੇ ਜੋ ਉਸ ਨੂੰ ਕਦੇ ਨਹੀਂ ਮਿਲਿਆ। ਇਹ ਸਾਡਾ ਵਾਅਦਾ ਹੈ। ਅਸੀਂ ਇੱਥੇ ਉਸ ਨਾਲ ਵਿਆਹ ਕਰਨ ਆਏ ਹਾਂ। ਮਾਮੀ ਅਤੇ ਉਸ ਦੀਆਂ ਕੁੜੀਆਂ ਹੈਰਾਨ ਰਹਿ ਗਈਆਂ, ਜਿਵੇਂ ਕਿਸੇ ਨੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਕੱਢ ਲਈ ਹੋਵੇ। ਉਹਨਾਂ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਵੀ ਜੁਗਰਾਜ ਸਿੰਘ ਅਜਿਹਾ ਫੈਸਲਾ ਕਰੇਗਾ। ਉਹਨਾਂ ਦੀਆਂ ਸਾਜ਼ਿਸ਼ਾਂ ਪੂਰੀ ਤਰ੍ਹਾਂ ਫੇਲ ਹੋ ਗਈਆਂ। ਮੈਂ ਹੈਰਾਨ ਸੀ। ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਇਹ ਖੁਸ਼ੀ ਦੇ ਹੰਝੂ ਸਨ, ਰਾਹਤ ਦੇ ਹੰਝੂ। ਮੈਨੂੰ ਲੱਗਿਆ ਵੀ ਪਰਮਾਤਮਾ ਨੇ ਮੇਰੀ ਪ੍ਰਾਰਥਨਾ ਸੁਣ ਲਈ ਹੈ ਅਤੇ ਮੇਰੇ ਲਈ ਇੱਕ ਫਰਿਸ਼ਤਾ ਭੇਜਿਆ ਹੈ। ਜੁਗਰਾਜ ਸਿੰਘ ਮੇਰੇ ਲਈ ਇੱਕ ਉਮੀਦ ਦੀ ਕਿਰਨ ਬਣ ਕੇ ਆਇਆ ਸੀ, ਲੇਕਿਨ ਅਸਲ ਸੱਚ ਸ਼ਾਇਦ ਕਿਸੇ ਨੂੰ ਪਤਾ ਨਹੀਂ ਸੀ। ਜੁਗਰਾਜ ਸਿੰਘ ਨੇ ਮੇਰੇ ਮਾਮਾ ਅਤੇ ਮਾਮੀ ਨੂੰ ਸਪਸ਼ਟ ਕਰ ਦਿੱਤਾ, ਅਸੀਂ ਪ੍ਰੀਤ ਨੂੰ ਆਪਣੇ ਘਰ ਦੀ ਨੂੰਹ ਬਣਾਉਣ ਆਏ ਹਾਂ ਅਤੇ ਉਸ ਨੂੰ ਹੁਣੇ ਆਪਣੇ ਨਾਲ ਲੈ ਕੇ ਜਾਵਾਂਗੇ। ਮਾਮੀ ਨੇ ਆਖਰੀ ਵਾਰ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ, ਪਰ ਬੇਟਾ, ਇਹ ਕਿਵੇਂ ਹੋ ਸਕਦਾ ਹੈ? ਉਸ ਦਾ ਇਲਾਜ, ਉਸ ਦੀ ਦੇਖਭਾਲ, ਉਹ ਤਾਂ ਹਜੇ ਠੀਕ ਵੀ ਨਹੀਂ ਹੈ। ਉਸ ਨੂੰ ਇੱਥੇ ਰਹਿਣ ਦਿਓ, ਅਸੀਂ ਦੇਖਭਾਲ ਕਰਾਂਗੇ। ਉਸ ਦੀ ਆਵਾਜ਼ ਵਿੱਚ ਡਰ ਅਤੇ ਲਾਲਚ ਦੋਵੇਂ ਸਨ। ਜੁਗਰਾਜ ਸਿੰਘ ਨੇ ਉਸ ਨੂੰ ਵਿਚਕਾਰ ਹੀ ਰੋਕ ਦਿੱਤਾ। ਉਸ ਦੀਆਂ ਅੱਖਾਂ ਵਿੱਚ ਗੁੱਸਾ ਸੀ। ਉਸ ਦੀ ਦੇਖਭਾਲ ਸਾਡੀ ਜ਼ਿੰਮੇਵਾਰੀ ਹੈ ਅਤੇ ਹੁਣ ਤੋਂ ਉਸ ਦਾ ਘਰ ਸਾਡਾ ਘਰ ਹੈ ਅਤੇ ਜੇਕਰ ਤੁਸੀਂ ਇਨਕਾਰ ਕੀਤਾ ਤਾਂ ਅਸੀਂ ਪੁਲਿਸ ਨੂੰ ਬੁਲਾਵਾਂਗੇ ਅਤੇ ਕਾਨੂੰਨੀ ਕਾਰਵਾਈ ਕਰਾਂਗੇ। ਸਾਨੂੰ ਪਤਾ ਹੈ ਇਹ ਸਿਰਫ ਇੱਕ ਦੁਰਘਟਨਾ ਨਹੀਂ ਹੈ, ਇਹ ਇੱਕ ਘਿਨਾਉਣਾ ਅਪਰਾਧ ਹੈ। ਸਾਡੇ ਕੋਲ ਸਬੂਤ ਵੀ ਹਨ। ਜੁਗਰਾਜ ਸਿੰਘ ਨੇ ਸਿਰਫ ਧਮਕੀ ਨਹੀਂ ਦਿੱਤੀ, ਉਸਨੇ ਆਪਣੇ ਫੋਨ ਤੇ ਕਿਸੇ ਨੂੰ ਬੁਲਾਉਣ ਦਾ ਇਸ਼ਾਰਾ ਵੀ ਕੀਤਾ। ਮਾਮੀ ਡਰ ਨਾਲ ਥਰ-ਥਰ ਕੰਬਣ ਲੱਗੀ। ਉਸ ਨੂੰ ਅਹਿਸਾਸ ਹੋ ਗਿਆ ਵੀ ਹੁਣ ਉਸ ਦੀ ਚਾਲ ਨਹੀਂ ਚੱਲੇਗੀ ਅਤੇ ਉਸ ਨੂੰ ਆਪਣੇ ਕੀਤੇ ਦੀ ਸਜ਼ਾ ਮਿਲ ਸਕਦੀ ਹੈ। ਇਸ ਤਰ੍ਹਾਂ ਜੁਗਰਾਜ ਸਿੰਘ ਮੈਨੂੰ ਘਰ ਲੈ ਗਿਆ। ਉਸਨੇ ਬੜੇ ਚੰਗੇ ਤਰੀਕੇ ਨਾਲ ਉੱਥੇ ਰੱਖਿਆ। ਮੇਰਾ ਇਲਾਜ ਲੰਡਨ ਦੇ ਵੱਡੇ ਹਸਪਤਾਲਾਂ ਵਿੱਚੋਂ ਕਰਾਇਆ, ਜਿੱਥੇ ਪਲਾਸਟਿਕ ਸਰਜਰੀਆਂ ਕੀਤੀਆਂ ਗਈਆਂ ਅਤੇ ਮੈਂ ਪਹਿਲਾਂ ਵਰਗੀ ਦੁਬਾਰਾ ਉਸੇ ਤਰ੍ਹਾਂ ਖੂਬਸੂਰਤ ਜਵਾਨ ਬਣ ਗਈ। ਹਾਲਾਂਕਿ ਮੇਰੇ ਚਿਹਰੇ ਤੇ ਕੁਝ ਨਿਸ਼ਾਨ ਅਜੇ ਵੀ ਸਨ, ਮਿਟੇ ਨਹੀਂ ਸਨ, ਲੇਕਿਨ ਪਹਿਲਾਂ ਨਾਲੋਂ ਬੜਾ ਸੁਧਾਰ ਸੀ ਅਤੇ ਮੈਂ ਹੁਣ ਉਸਦੇ ਘਰ ਉਸ ਦੀ ਪਤਨੀ ਬਣ ਕੇ ਰਹਿ ਰਹੀ ਸੀ। ਉਸਨੇ ਮੇਰੇ ਨਾਲ ਗੁਰੂ ਘਰ ਦੇ ਵਿੱਚ ਚਾਰ ਲਾਵਾਂ ਲਈਆਂ। ਸ਼ਾਇਦ ਇੱਕ ਪਿਛਲੇ ਜਨਮਾਂ ਦਾ ਮੇਲ ਸੀ ਜੋ ਕਿ ਇੱਕਦਮ ਮੇਰੀ ਜ਼ਿੰਦਗੀ ਦੇ ਵਿੱਚ ਆ ਗਿਆ। ਮੇਰੇ ਪੁਰਾਣੇ ਕਰਮਾਂ ਦਾ ਫਲ, ਸ਼ਾਇਦ ਇਹ ਰੱਬ ਦੇ ਅੱਗੇ ਕੀਤੀਆਂ ਅਰਦਾਸਾਂ ਦਾ ਫਲ ਸੀ, ਜਾਂ ਸ਼ਾਇਦ ਰੱਬ ਦੀ ਕੋਈ ਮਿਹਰ, ਉਸ ਦਾ ਕੋਈ ਭਾਣਾ, ਜੋ ਕਿ ਮੇਰੀ ਜ਼ਿੰਦਗੀ ਦੇ ਵਿੱਚ ਅਜਿਹਾ ਤਬਾਦਲਾ ਆਇਆ। ਇੱਕ ਮੁੰਡਾ ਜਿਸ ਨੇ ਪਤਾ ਨਹੀਂ ਕਿੰਨੇ ਰਿਸ਼ਤੇ ਇਸੇ ਤਰ੍ਹਾਂ ਮਨਾ ਕਰ ਦਿੱਤੇ ਸਨ, ਕਿੰਨੇ ਰਿਸ਼ਤੇ ਨਕਾਰ ਦਿੱਤੇ ਸਨ, ਮੈਨੂੰ ਇੱਕਦਮ ਪਸੰਦ ਕਰ ਗਿਆ ਅਤੇ ਇਸ ਤਰ੍ਹਾਂ ਮੇਰੇ ਸੜੇ ਹੋਏ ਚਿਹਰੇ ਨੂੰ ਵੀ ਆਪਣੇ ਦਿਲ ਤੇ ਲਗਾ ਗਿਆ। ਸ਼ਾਇਦ ਇਹ ਕੋਈ ਹੁਣ ਦਾ ਰਿਸ਼ਤਾ ਨਹੀਂ ਸੀ, ਇੱਕ ਪੁਰਾਣੀ ਸਾਂਝ ਸੀ ਜੋ ਕਿ ਦੁਬਾਰਾ ਅੱਗੇ ਆਈ। ਤੁਹਾਡੇ ਕੀ ਵਿਚਾਰ ਹਨ ਜੁਗਰਾਜ ਸਿੰਘ ਬਾਰੇ? ਹਾਂਜੀ, ਇਹ ਸਭ ਦੇਖ ਕੇ ਮਾਮੀ ਬੜੀ ਦੁਖੀ ਹੈ। ਉਹ ਬੜੀ ਰੋਜ਼-ਰੋਜ਼ ਮਰਦੀ ਹੈ। ਉਸ ਦੀਆਂ ਧੀਆਂ ਦੇ ਰਿਸ਼ਤੇ ਕੋਈ ਵੀ ਨਹੀਂ ਲੈਂਦਾ। ਸਾਰੇ ਜਦੋਂ ਇਸ ਘਟਨਾ ਬਾਰੇ ਸੁਣਦੇ ਹਨ ਵੀ ਉਹਨਾਂ ਦੀ ਕੁੜਮਣੀ ਦਾ ਸੁਭਾਅ ਕਿਹੋ ਜਿਹਾ ਹੈ। ਉਹਨਾਂ ਨੇ ਆਪਣੇ ਹੀ ਘਰ ਦੇ ਵਿੱਚ ਰਹਿੰਦੀ ਭਾਣਜੀ ਨਾਲ ਜੋ ਜੋ ਕੀਤਾ ਅਤੇ ਜੋ ਜੋ ਉੱਥੇ ਹੋਇਆ ਵੀ ਇਸ ਦੀ ਮਾਂ ਵਰਗੀਆਂ ਇਸ ਦੀਆਂ ਧੀਆਂ ਹੋਣਗੀਆਂ, ਅਸੀਂ ਨਹੀਂ ਲੈਂਦੇ ਇਹਨਾਂ ਦਾ ਰਿਸ਼ਤਾ। ਉਹ ਉੱਥੇ ਹੀ ਬੈਠੀਆਂ ਹਨ, ਉਹਨਾਂ ਦਾ ਰਿਸ਼ਤਾ ਕੋਈ ਨਹੀਂ ਲੈਂਦਾ। ਘਰ ਦੇ ਵਿੱਚ ਪਹਿਲਾਂ ਨਾਲੋਂ ਗਰੀਬੀ ਹੈ, ਲੋਕ ਉਹਨਾਂ ਬਾਰੇ ਜਾਣ ਕੇ ਉਹਨਾਂ ਦਾ ਬਹਿਸ਼ਕਾਰ ਕਰਦੇ ਹਨ। ਕੋਈ ਵੀ ਸੌਖਾ ਜਿਹਾ ਉਹਨਾਂ ਨੂੰ ਕੰਮ ਨਹੀਂ ਦਿੰਦਾ ਅਤੇ ਜੇਕਰ ਮਿਲ ਜਾਵੇ ਤਾਂ ਪੂਰੇ ਪੈਸੇ ਨਹੀਂ ਦਿੰਦੇ। ਹਾਂਜੀ, ਤੁਹਾਨੂੰ ਕਿਵੇਂ ਲੱਗਿਆ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ ਕਿ ਜੋ ਰੱਬ ਨੇ ਕੀਤਾ ਸਹੀ ਕੀਤਾ, ਕਿ ਜੋ ਭਾਣਾ ਵਰਤਿਆ ਬਿਲਕੁਲ ਸਹੀ ਵਰਤਿਆ, ਜਾਂ ਇਸ ਦੇ ਪਿੱਛੇ ਕੁਝ ਹੋਰ ਵਜ੍ਹਾ ਹੋਣੀ ਚਾਹੀਦੀ ਸੀ? ਜੋ ਮਾਮੀ ਨੇ ਕੀਤਾ ਉਹ ਸਹੀ ਸੀ ਜਾਂ ਨਹੀਂ? ਤੁਹਾਨੂੰ ਕੀ ਲੱਗਦਾ ਇਸ ਬਾਰੇ? ਦਿਓ ਜੀ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ। ਮਾਮੀ ਨੇ ਜੋ ਕੀਤਾ ਉਸ ਬਾਰੇ ਉਸ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ? ਹਾਂਜੀ, ਇਹ ਵੀ ਦੱਸਣਾ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਦਿਓ ਸਾਨੂੰ ਇਜਾਜ਼ਤ। ਜੇਕਰ ਵੀਡੀਓ ਚੰਗੀ ਲੱਗੇ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਹਾਂਜੀ, ਧੰਨਵਾਦ।